ਕਹਿੰਦੇ ਉਸ ਸ਼ੈਤਾਨ ਦੀ ਨਿਗਾਹ ਇਸ ਧਰਤੀ ਤੇ ਪਈ। ਉਹਨੇ ਨਿੱਕੇ ਸ਼ੈਤਾਨ ਨੂੰ ਆਖਿਆ, ਸਭ ਤੋਂ ਸੋਹਣਾ ਟੁਕੜਾ ਪੰਜਾਬ, ਸਿੰਘ ਤੇ ਦਇਆ ਕੌਰ ਦਾ ਘਰ ਪੰਜਾਬ ਹੈ, ਇਹਨੂੰ ਤਬਾਹ ਕਰੀਏ। ਉਹਨੇ ਆਖਿਆ, ਔਖਾ ਹੀ ਹੈ। ਕਹਿੰਦਾ, ਕੋਸ਼ਿਸ਼ ਤੇ ਕਰ, ਕੋਈ ਨਹੀਂ ਹੁੰਦਾ, ਲੱਗੇ ਰਹੋ, ਕਿਤੇ ਕਾਮਯਾਬ ਹੋਵਾਂਗੇ ਹੀ। ਆਖੋ ਵਾਹਿਗੁਰੂ। ਆ ਜਿਹੜੇ ਨਿੰਦਕ ਸੀ ਅੱਜ ਕਾਮਯਾਬ ਹੋ ਗਏ ਨਾ ਹੌਲੀ ਹੌਲੀ। ਪਹਿਲੋਂ ਪਹਿਲੋਂ ਇਹਨਾਂ ਨੇ ਕੀ ਕੀਤਾ ਵੀ ਕਹਿੰਦੇ ਪਾਣੀ ਤਰੌਂਕਣਾ ਮਨ੍ਹਾ ਮਹਾਰਾਜ ਦੇ ਅੱਗੇ, ਕਹਿੰਦੇ ਥਾਂ ਕੱਚਾ ਕੁੱਚਾ ਹੁੰਦਾ ਸੀ ਤਾਂ ਪਾਣੀ ਤਰੌਂਕਦੇ ਸੀ। ਫਿਰ ਕਹਿੰਦੇ ਪੈਰਾਂ 'ਚ ਕੁਝ ਵੱਜੂਗਾ, ਜੁੱਤੀ ਪਾ ਕੇ ਗੁਰੂ ਗ੍ਰੰਥ ਸਾਹਿਬ ਚੁੱਕ ਲਿਆ ਕਰੋ। ਹੌਲੀ ਹੌਲੀ ਸ਼ੁਰੂ ਹੋਏ ਸੀ ਨਾ, ਅੱਜ ਤੋਂ 15 ਸਾਲ ਪਹਿਲਾਂ ਅਸੀਂ ਨਿੱਕੇ ਨਿੱਕੇ ਜਪਜੀ ਸਾਹਿਬ ਤੇ ਡਿਊਟੀ ਲਾਉਂਦੇ, ਜਦੋਂ ਇਹ ਪਰੰਪਰਾ ਸ਼ੁਰੂ ਹੋ ਗਈ ਸੀ, ਕਹਿੰਦੇ ਨਾਰੀਅਲ ਤੇ ਬ੍ਰਾਹਮਣਾਂ ਦਾ ਵਾ ਤੇ ਕੁੰਭ ਤੇ ਮਨਮੱਤ ਆ ਤੇ ਜੁੱਤੀ ਪਾ ਲਓ, ਕੀ ਪਤਾ ਕਿਤੇ ਡਿੱਗ ਨਾ ਪਈਏ ਗੁਰੂ ਗ੍ਰੰਥ ਸਾਹਿਬ ਲੈ ਕੇ, ਪੈਰ 'ਚ ਕੁਝ ਵਾਜੂ। ਭਾਈ ਤਾਰੂ ਸਿੰਘ ਨੂੰ ਪੁੱਛੋ, ਜਿਹਦੀ 21 ਦਿਨ ਖੋਪਰੀ ਲੱਥੀ, ਉਹ ਤੇ ਡਿੱਗਾ ਨਹੀਂ। ਇਹ ਹੌਲੀ ਹੌਲੀ ਸਾਡੇ 'ਚ ਆਏ ਔਰ ਆਪਣਾ ਕੰਮ ਕਰੀ ਗਏ ਚੁੱਪ ਕਰਕੇ। ਅਸੀਂ ਰੌਲਾ ਪਾ ਲਿਆ, ਫੇਰ ਬਹਿ ਗਏ। ਅੱਜ ਅਗਲੇ ਹੌਲੀ ਹੌਲੀ ਇੱਥੋਂ ਤੱਕ ਪਹੁੰਚ ਗਏ ਕਿ ਸਾਡੀ ਆਉਣ ਵਾਲੀ ਪੀੜ੍ਹੀ ਆ, ਜਿਹੜੀ ਪਨੀਰੀ ਆ ਨਾ, ਇਦਾਂ ਦੇ ਸਵਾਲ ਕਰਦੇ ਜਿਨ੍ਹਾਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ। ਤੇ ਘਰ 'ਚ ਬੰਦਗੀ, ਉਹਨੇ ਕਿਹਾ ਆਪਾਂ ਗੰਦਗੀ ਪਾਉਣੀ ਓ, ਫਿਰ ਪੰਜਾਬ ਡੁੱਬਣਾ ਹੀ। ਕਹਿੰਦੇ ਪਾਪਾ ਫਿਰ ਨਿਗਾਹ ਰੱਖੀਂ, ਹੁਣ ਧਿਆਨ ਨਾਲ ਸੁਣ ਲਿਓ, 4 ਕੁ ਮਿੰਟਾਂ ਅੰਦਰ ਕਹਾਣੀ, ਜੇ ਚੰਗੀ ਲੱਗੇ ਤੇ ਘਰੇ ਲੈ ਜਿਓ, ਨਹੀਂ ਤੇ ਰਹਿਣ ਦਿਓ।